ਅੱਜ ਆਇਆ ਹੋਇਆ ਪਿੰਡ ਜੋਗਾ, ਜ਼ਿਲ੍ਹਾ ਮਾਨਸਾ, ਜਿਹੜਾ ਕਿ ਪਟਿਆਲਾ ਰਿਆਸਤ ਦਾ ਵੱਡਾ ਪਿੰਡ ਹੈ ਔਰ ਬੜਾ ਦੇਸ਼ ਭਗਤਾਂ ਦਾ ਪਿੰਡ ਕਰਕੇ ਜਾਣਿਆ ਜਾਂਦਾ ਹੈ। ਪਰ 1947 ਵੇਲੇ ਜੋ ਕੁਛ ਇੱਥੇ ਵਾਪਰਿਆ, ਉਹ ਵੀ ਸਾਨੂੰ ਸੋਚਣ ਲਾਉਂਦਾ ਹੈ ਕਿ ਜਿਹੜੀ ਫਿਰਕੂ ਸੋਚ ਹੁੰਦੀ ਹੈ, ਉਹ ਵੱਡੇ ਵੱਡੇ ਲੋਕਾਂ ਦੇ ਦਿਮਾਗ ਫੇਰ ਦਿੰਦੀ ਹੈ। ਧਰਮਾਂ ਦਾ, ਫਿਰਕਾ ਪ੍ਰਸਤੀ ਦਾ ਭੂਤ ਜਦੋਂ ਸਾਡੇ ਸਿਰ ਚੜ੍ਹ ਕੇ ਬੋਲਦਾ ਹੈ, ਤਾਂ ਚੰਗੇ ਭਲੇ ਬੰਦਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ ਤੇ ਅਸੀਂ ਆਪਣੇ ਨਾਲ ਰਹਿੰਦੇ ਆਪਣੇ ਗੁਆਂਢੀਆਂ ਨੂੰ, ਭਰਾਵਾਂ ਵਰਗੇ ਦੋਸਤਾਂ ਨੂੰ ਕਈ ਵਾਰੀ ਵੱਢਣ ਤੁਰ ਪੈਂਦੇ ਹਾਂ। ਤਾਂ ਇਹੋ ਜਿਹਾ ਕੁਛ 47 ਵੇਲੇ ਹੋਇਆ, ਸਾਰੇ ਜਾਣਦੇ ਹਾਂ ਆਪਾਂ, 10 ਲੱਖ ਲੋਕਾਂ ਦਾ ਕਤਲ ਹੋਇਆ ਸੀ ਉਦੋਂ, 10 ਲੱਖ ਲੋਕਾਂ ਦਾ, ਤੇ ਕਰੋੜਾਂ ਲੋਕਾਂ ਦਾ ਵਸੋਂ ਦਾ ਵਟਾਂਦਰਾ ਹੋਇਆ, ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਲੋਕ ਆਏ ਉੱਜੜ ਕੇ। ਅੱਜ ਵੀ ਉਹ ਜ਼ਖਮ ਰਿਸਦੇ ਨੇ। ਤਾਂ ਮੈਂ ਆਇਆ ਹੋਇਆ ਜੋਗੇ ਪਿੰਡ ਦੇ ਵਿੱਚ ਤੇ ਜਿਹੜੇ ਬਜ਼ੁਰਗਾਂ ਦੇ ਨਾਲ ਮੈਂ ਬੈਠਾ ਹੋਇਆ, ਇਹਨਾਂ ਦਾ ਨਾਂ ਹੈ ਸਰਦਾਰ ਕਰਤਾਰ ਸਿੰਘ। ਤੇ ਤੁਸੀਂ ਸਾਨੂੰ ਇਹ ਦੱਸੋ, ਤੁਸੀਂ ਜੋਗੇ ਪਿੰਡ 'ਚ ਰਹਿੰਦੇ ਹੋ, ਉਹ ਕਿਹੜੇ 12-13 ਨਾਂ ਨੇ, ਦੁਬਾਰੇ ਸਾਨੂੰ ਦੱਸੋ, ਜਿਹੜੇ ਤੁਹਾਡੇ ਮੁਸਲਮਾਨ ਜਿਹੜੇ ਪਾਕਿਸਤਾਨ ਚਲੇ ਗਏ ਜੋਗੇ ਪਿੰਡ ਤੋਂ।
ਅੱਛਾ।
ਕਿਹੜੇ ਕਿਹੜੇ ਸੀਗੇ?
ਉਹ ਬਦਰਾ।
ਬਦਰਾ।
ਫਜ਼ਲਾ।
ਫਜ਼ਲਾ।
ਅਲੀ ਤੇਲੀ।
ਅਲੀ ਤੇਲੀ।
ਤਿੱਤਰ।
ਤਿੱਤਰ।
ਹਾਂ, ਅਲੀ ਦਾ ਮੁੰਡਾ ਟਿੰਡਾ।
ਟਿੰਡਾ।
ਹਾਂ, ਉਹ ਹੋਗਾ।
ਅੱਛਾ ਜੀ।
ਤੇ ਮਾਮੂ।
ਮਾਮੂ।
ਹਾਂ, ਤੇ ਜਾਨੀ।
ਜਾਨੀ।
ਹਾਂ, ਇਹ ਉਹ ਹੋਗਾ।
ਸ਼ੇਖ ਕਿਹੜਾ ਸੀਗਾ?
ਸ਼ੇਖ ਤੀ, ਸ਼ੇਖ ਸਾਡੇ ਪਾਪਾ ਸੀਗਾ, ਉਹਦਾ ਰੱਖ ਲਿਆ ਤੀ ਬਲੀਆ।
ਬਲੀਆ।
ਹਾਂ। ਤੇ ਸ਼ੇਰੂ।
ਸ਼ੇਰੂ।
ਹਾਂ, ਮਿਹਰਦੀਨ।
ਮਿਹਰਦੀਨ।
ਹਾਂ।
ਅੱਛਾ।
ਇਹ ਤੀ ਜ਼ਮੀਨ ਵੀ ਉਹਨਾਂ ਦੀ ਇੱਥੇ ਹੀ ਹੈ।
ਇਹ ਸਾਰੇ ਪਾਕਿਸਤਾਨ ਚਲੇ ਗਏ?
ਨਾ।
ਹਾਂਜੀ।
ਇਹ ਸ਼ੇਰੂ, ਬਲੀਆ, ਉਹ ਤਾਂ ਇੱਥੇ ਹੀ ਮਰ ਗਏ ਤੀ।
ਇੱਥੇ ਹੀ ਰਹਿੰਦੇ ਰਹੇ ਆ?
ਹਾਂ।
ਹੁਣ ਉਹਨਾਂ ਦੇ ਪਰਿਵਾਰ ਇੱਥੇ ਹੀ ਵਸਦੇ ਨੇ?
ਨਾ, ਹੈ ਨਹੀਂ, ਪਰਿਵਾਰ ਨਹੀਂ ਤੀ, ਵਿਆਹੇ ਨਹੀਂ ਤੀ।
ਵਿਆਹੇ ਨਹੀਂ ਸੀਗੇ ਉਹ?
ਨਾ।
ਅੱਛਾ, ਅੱਛਾ। ਇੱਕ ਉਹ ਸ਼ੇਖਣ ਸੀ ਬੁੜ੍ਹੀ ਜਿਹੜੀ, ਕਿਹੜੀ ਸੀ ਉਹ?
ਹਾਂ, ਜਿਉਣੀ।
ਜਿਉਣੀ ਸ਼ੇਖਣੀ।
ਹਾਂ।
ਅੱਛਾ, ਅੱਛਾ।
ਉਹਦੇ ਜਿਉਣੀ ਕੋਲ ਜ਼ਮੀਨ ਬਹੁਤ ਤੀ।
ਬਹੁਤ ਜ਼ਮੀਨ ਸੀ ਉਹਦੇ ਕੋਲੇ?
ਹਾਂ, ਮਹਾਂਦੇ ਦੀ ਉਹ ਤੇ ਘਰ ਵਾਲਾ ਸੀ ਉਹਦੇ।
ਅੱਛਾ ਜੀ। ਅੱਛਾ, ਅੱਛਾ।
ਉਸ ਨੂੰ ਮੈਂ ਡੋਲੂ ਨਾਲ ਜਾਂ ਬਾਲਟੀ ਨਾਲ ਅੱਧੀ ਬਾਲਟੀ ਪਾਣੀ ਦੀ ਪਾਇਆ ਹੁੰਦਾ। ਦੀਂਹਦਾ ਨਹੀਂ ਤੀ ਵਿਚਾਰੀ ਨੂੰ।
ਅੱਛਾ ਜੀ।
ਹਾਂ, ਇਹ ਉਸ ਨੂੰ ਫਿਰ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਇਹ ਸਾਧ ਸੂਧ ਹੁੰਦੇ ਨਾ ਜਿਹੜੇ ਬਰਾਗੀ।
ਸ਼ੇਖਾਂ, ਉਹ ਸ਼ੇਖਣੀ ਦਾ ਪਾਣੀ ਭਰ ਕੇ ਆਉਂਦੇ ਸੀ ਤੁਸੀਂ?
ਹਾਂ, ਪਾਣੀ ਭਰ ਭਰ ਜਦੋਂ ਹੁੰਦਾ ਪੰਪ ਖੜਕਦਾ, ਭਾਈ ਕੌਣ ਹੈ ਫਲਾਨਾ?
ਹਾਂ।
ਬੇ ਭਾਈ ਮੈਨੂੰ ਦੀਂਹਦਾ ਨਹੀਂ, ਪਾਣੀ ਪਾ ਜਾ।
ਅੱਛਾ, ਉਹਨੂੰ ਦਿਸਦਾ ਨਹੀਂ ਸੀ?
ਨਾ, ਦੀਂਹਦਾ ਨਹੀਂ, ਉਹ ਉੱਠੀ ਦਾ ਵੀ ਨਹੀਂ।
ਨੇਤਰਹੀਣ ਸੀ, ਅੱਖਾਂ ਤੋਂ ਮਨਾਖੀ ਸੀ।
ਹਾਂ।
ਤੇ ਫਿਰ ਤੁਸੀਂ ਉਹਦਾ, ਉਹ ਸ਼ੇਖਣੀ ਦਾ ਪਾਣੀ ਭਰ ਦਿੰਦੇ?
ਪਾਣੀ ਉਹ ਚਾ ਅੱਧੀ ਬਾਲਟੀ ਪਾਣੀ ਦੀ ਪਾ ਆਉਂਦੇ।
ਅੱਛਾ।
ਹਾਂ, ਉਹ ਫਿਰ ਭਾਈ ਕੌਣ ਆ? ਮੈਂ ਆਖਿਆ ਫਲਾਨਾ। ਤੇ ਖੜ੍ਹ ਜਾ, ਫਿਰ ਮੈਨੂੰ ਗੁਲਗੁਲਿਆਂ ਦੀ ਬਾਟੀ ਦੇ ਦਿੰਦੀ।
ਅੱਛਾ, ਤੁਹਾਨੂੰ ਉਹ ਗੁਲਗੁਲੇ ਦਿੰਦੀ ਖਾਣ ਨੂੰ?
ਹਾਂ, ਖਾਣ ਨੂੰ।
ਤੁਸੀਂ ਉਹਦਾ ਪਾਣੀ ਭਰ ਦਿੰਦੇ?
ਹਾਂ।
ਅੱਛਾ।
ਉਹ ਇਹ ਮੁਸਲਮਾਨ ਨੂੰ ਸਾਧ ਸੂਧ ਜਿਹੜੇ ਬੈਰਾਗੀ ਨੇ ਨਾ, ਇਹ ਮੰਨਦੇ ਨੇ, ਸਾਡੇ ਆਣਗੇ ਬਹੁਤ।
ਅੱਛਾ ਜੀ।
ਹਾਂ, ਸੰਨਿਆਸੀ ਸਾਧ।
ਹਾਂ।
ਦੂਜੇ ਨਹੀਂ, ਦਾਸ ਨਹੀਂ।
ਹਾਂਜੀ।
ਸੰਨਿਆਸੀ ਸਾਧ ਆਪਣੇ ਬਹੁਤ ਨੇ।
ਅੱਛਾ, ਸੰਨਿਆਸੀ ਵੀ ਨੇ ਤੁਹਾਡੇ, ਬੈਰਾਗੀ ਵੀ ਨੇ?
ਹਾਂ।
ਸਾਰੇ ਹੀ ਇੱਥੇ, ਸਾਰੀਆਂ ਬਰਾਦਰੀਆਂ ਹੈ।
ਮੈਂ ਕਿਹਾ ਸਾਡੇ ਤਾਂ ਕੋਈ ਰਹੀ ਨਹੀਂ।
ਅੱਛਾ, ਛੋਟੇ ਹੁੰਦੇ ਸਾਰੇ ਮੁਸਲਮਾਨਾਂ ਦੇ ਪਰਿਵਾਰ, ਸਿੱਖਾਂ ਦੇ, ਹਿੰਦੂਆਂ ਦੇ ਰਲ ਕੇ ਮੇਲੇ ਜਾਂਦੇ ਹੋਵੋਗੇ ਤੁਸੀਂ ਨਿੱਕੇ ਹੁੰਦੇ?
ਮੇਲੇ ਤਾਂ ਫਿਰ ਬਸ ਸਾਨੂੰ ਇੰਨੀ ਨਹੀਂ, ਸਾਨੂੰ ਦਿੰਦੇ ਨਹੀਂ ਤੇ ਕੋਈ ਕੁਛ।
ਮੇਲੇ ਕਿਹੜੇ ਕਿਹੜੇ ਲੱਗਦੇ ਨੇ ਤੁਹਾਡੇ ਪਿੰਡ ਦੇ ਵਿੱਚ ਜਾਂ ਆਲੇ ਦੁਆਲੇ?
ਸਾਡੇ ਤਾਂ ਜਾਂ ਤਾਂ ਲੱਗਦਾ ਜੋਗੀ ਪੀਰ।
ਬਾਬਾ ਜੋਗੀ ਪੀਰ।
ਹਾਂ।
ਇਹ ਚਹਿਲਾਂ ਦਾ ਵੱਡਾ ਕੋਈ ਹੈ ਨਾ?
ਹਾਂ, ਵੱਡਾ।
ਹਾਂ। ਤੇ ਹੋਰ ਆਪਣੇ ਪਿੰਡ 'ਚ?
ਆਹ ਪਲਾੜਾ ਲੱਗਦਾ।
ਪੁਲਾੜਾ? ਹਾਂ, ਪੁਲਾੜੇ ਦਾ ਮੇਲਾ ਪਾਕਿਸਤਾਨ ਦੇ ਵਿੱਚ ਲੋਕ ਉਹ ਮੁਨਸ਼ੀ ਖਾਂ ਵਰਗੇ ਯਾਦ ਕਰਦੇ ਆ।
ਅੱਛਾ।
ਕਹਿੰਦੇ ਅਸੀਂ ਨਿੱਕੇ ਹੁੰਦੇ ਉੱਥੇ ਪੁਲਾੜੇ ਜਾਂਦੇ ਹੁੰਦੇ। ਹੋਰ ਕੋਈ ਮੇਲਾ ਲੱਗਦਾ ਆਪਣੇ?
ਨਾ, ਨਾ ਜੀ, ਆਪਣੇ ਨਹੀਂ ਹੋਰ ਕੋਈ ਵੀ।
ਅੱਛਾ, ਅੱਛਾ।
ਕੋਈ ਲਾਉਣ ਤਾਂ ਲਾ ਲੇ ਬੇਸ਼ੱਕ।
ਅੱਛਾ, ਸਕੂਲ ਸੀ ਆਪਣੇ ਪਿੰਡ 'ਚ ਉਦੋਂ 47 ਵੇਲੇ?
ਬਸ ਉਹੀ ਸੀ ਡਾਕਖਾਨੇ ਵਾਲਾ।
ਡਾਕਖਾਨੇ ਵਾਲਾ।
ਹਾਂ।
ਪੰਜਵੀਂ ਤੱਕ ਦਾ ਹੋਊਗਾ ਉਹ?
ਬਸ ਇਹੋ ਜਿਹਾ ਕੁਛ ਸੀ।
ਹਾਂ, ਵੱਡੇ ਸਕੂਲ ਤਾਂ ਬਾਅਦ 'ਚ ਹੀ ਬਣੇ ਨੇ ਇਹ।
ਉਹ ਕਿਤੇ ਜਿਹੜਾ ਘੰਟੀ ਤੇ ਰੱਖਿਆ ਸੀ ਉਹ ਮੁੰਡਾ ਚਾਨਣ ਸੀਗਾ।
ਅੱਛਾ, ਅੱਛਾ ਜੀ।
ਹਾਂ।
ਠੀਕ ਹੈ ਜੀ।
ਉਹ ਘੰਟੀ ਤੇ ਰੱਖਿਆ ਸੀ 20-30 ਰੁਪਈਆਂ ਦੇ।
ਅੱਛਾ।
ਉਹ ਮਾਸਟਰ ਨੇ ਕਿਹਾ, ਮੈਨੂੰ ਪਾਣੀ ਲਿਆ ਕੇ ਦੇਈਂ। ਆਂਹਦਾ, ਹਮ ਵੀ ਮੁਲਾਜ਼ਮ, ਤੁਮ ਵੀ ਮੁਲਾਜ਼ਮ। ਉਹ ਫਿਰ ਉੱਥੋਂ ਟੱਕਰਦਾ ਸੀ।
ਅੱਛਾ, ਅੱਛਾ, ਅੱਛਾ। ਠੀਕ ਹੈ। ਤੇ ਕਿਤੇ ਜਾਣ ਨੂੰ ਜੀਅ ਕਰਦਾ ਪਾਕਿਸਤਾਨ ਤੁਹਾਡਾ?
ਹਾਂ, ਜੀਅ ਤਾਂ ਕਰਦਾ ਵੀ।
ਤੁਹਾਡੇ ਪਿੰਡ ਦੇ ਮੁਸਲਮਾਨ ਨੇ ਜਿਹੜੇ ਇੱਥੋਂ 47 ਵੇਲੇ ਉੱਜੜ ਕੇ ਗਏ ਨੇ, ਉਹ ਤੁਹਾਡੀ ਆਵਾਜ਼ ਸੁਣਨਗੇ ਇਹ, ਆਹ ਜਿਹੜੀ ਵੀਡੀਓ ਬਣੀ ਜਾਂਦੀ ਹੈ ਨਾ, ਇਹ ਤੁਹਾਡੀ ਆਵਾਜ਼ ਸੁਣਨਗੇ।
ਹਾਂ, ਖਬਰ ਆ। ਅੱਛਾ। ਇੱਕ ਪੂਰੇ ਲੋਹਾਰ ਦਾ ਭਾਈ ਹੈ ਨੂਰਦੀਨ ਉੱਧਰ।
ਨੂਰਦੀਨ ਉੱਧਰ ਹੈ?
ਹਾਂ।
ਕਿਹਦਾ ਮੁੰਡਾ ਉਹ?
ਬੱਗੂ ਦਾ।
ਬੱਗੂ ਦਾ?
ਹਾਂ।
ਕੌਣ ਸੀ ਬੱਗੂ, ਰਾਈਂ ਸੀਗਾ?
ਨਾ।
ਹਾਂਜੀ।
ਲੋਹਾਰ।
ਲੋਹਾਰ, ਬੱਗੂ ਲੋਹਾਰ ਦਾ ਮੁੰਡਾ।
ਹਾਂ।
ਕਿਹੜਾ?
ਨੂਰਦੀਨ।
ਨੂਰਦੀਨ, ਉਹ ਵੀ ਪਾਕਿਸਤਾਨ 'ਚ ਹੈ?
ਹਾਂ, ਉੱਧਰ।
ਤੁਹਾਡੇ ਕੁ ਜਿੱਡਾ ਸੀਗਾ?
ਨਾ, ਖਾਸਾ ਸੀ।
ਅੱਛਾ।
ਉਹ ਫਿਰ ਮੈਨੂੰ ਲੱਗਦਾ ਵੀ 40 ਕੁ ਸਾਲ ਦੀ ਗੱਲ ਆ, ਉਹ ਆ ਕੇ ਮਿਲ ਕੇ ਵੀ ਗਿਆ।
ਆ ਕੇ ਮਿਲ ਕੇ ਗਿਆ ਇੱਥੇ?
ਹਾਂ, ਹਾਂ।
ਤੁਹਾਨੂੰ ਮਿਲਿਆ ਸੀਗਾ?
ਹਾਂ।
ਅੱਛਾ।
ਮੈਨੂੰ ਜਾ ਕੇ ਚਾਹ ਪਾਣੀ ਵੀ ਪਿਆਇਆ।
ਅੱਛਾ।
ਮੈਨੂੰ ਫਿਰ ਉਹਨੇ ਸਵਾਲ ਪਾਇਆ ਸੀ, ਕਰੇਲਿਆਂ ਦੇ ਆਹ ਲਿਆ ਕੇ ਦੇਈਂ ਬੀ।
ਅੱਛਾ।
ਆਹ ਬਾੜਾਂ ਵਾਲੇ ਨਹੀਂ ਹੁੰਦੇ ਕਰੇਲੇ?
ਹਾਂ, ਹਾਂ।
ਹਾਂ।
ਇੱਥੋਂ ਲੈ ਕੇ ਗਿਆ ਉਹ?
ਹਾਂ।
ਬੀ ਪਾਕਿਸਤਾਨ?
ਹਾਂ, ਇੱਥੋਂ ਲੈ ਕੇ ਗਿਆ ਤੇ ਪਤਾ ਨਹੀਂ ਲਿਆ, ਪਤਾ ਨਹੀਂ ਧਰ ਗਿਆ।
ਅੱਛਾ।
ਹਾਂ, ਲਿਆ ਤੇ ਤੀ ਉਹਨੂੰ।
ਅੱਛਾ, ਵਧੀਆ ਪਿਆਰ ਨਾਲ ਮਿਲਿਆ?
ਪੂਰਾ ਜਮਾਂ।
ਅੱਛਾ।
ਤੇ ਤੁਸੀਂ ਉਹਨਾਂ ਨੂੰ ਕਹੋ, ਯਾਰ ਮਿਲ ਜਾਓ ਕਦੇ, ਮੈਂ ਕਰਤਾਰ ਸਿੰਘ ਬੋਲਦਾ ਜੋਗੇ ਤੋਂ, ਜਿਹੜੇ ਪਾਕਿਸਤਾਨ ਚਲੇ ਗਏ, ਤੁਸੀਂ ਸਾਡੇ ਦੋਸਤ ਹੋ, ਮਿੱਤਰ ਹੋ ਤੁਸੀਂ। ਹਾਂ। ਤੇ ਆਓ ਯਾਰ ਕਦੇ ਮਿਲ ਜਾਓ, ਮਿਲਣ ਨੂੰ ਦਿਲ ਕਰਦਾ ਹੈ। ਤੇ ਬੋਲੋ ਇਹਦੇ ਮੂੰਹ ਕਰਕੇ ਇੱਧਰ, ਇਹਦੇ ਵੱਲ, ਸਪੀਕਰ ਵੱਲ ਇੱਥੇ।
ਹਾਂ ਜੀ।
ਬੋਲੋ, ਕਹੋ ਇਹਨਾਂ ਨੂੰ ਕਿ ਭਰਾ ਤੁਸੀਂ ਸਾਡੇ ਯਾਰ।
ਨੂਰਦੀਨ, ਕਿਤੇ ਮਿਲ ਜਾ ਕੇ। ਜੀ ਤਾਂ ਸਾਡਾ ਵੀ ਕਰਦਾ ਮਿਲਣ ਨੂੰ।
ਨੂਰਦੀਨ, ਤੁਹਾਨੂੰ ਆਵਾਜ਼ ਮਾਰੀ ਹੈ ਸਰਦਾਰ ਕਰਤਾਰ ਸਿੰਘ ਹੋਰਾਂ ਨੇ ਜੋਗੇ ਪਿੰਡ ਤੋਂ ਕਿ ਆ ਕੇ ਕਦੇ ਮਿਲ ਜਾਓ। ਹਾਂ। ਮਿਲਣ ਨੂੰ ਦਿਲ ਕਰਦਾ ਯਾਰ।
ਬੜਾ।
ਤੇ ਜੇ ਨੂਰਦੀਨ ਜਾਂ ਉਹਦੇ ਪਰਿਵਾਰ ਦਾ ਕੋਈ ਜੀਅ ਸੁਣਦਾ ਹੋਵੇ, ਜੋਗਾ ਪਿੰਡ ਹੈ ਇਹ ਮਾਨਸਾ ਜ਼ਿਲ੍ਹੇ ਦਾ। ਹਾਂ। ਤੇ ਇਹ ਕਰਤਾਰ ਸਿੰਘ ਹੋਰੇ ਤੁਹਾਨੂੰ ਆਵਾਜ਼ ਮਾਰ ਰਹੇ ਆ, ਕਦੇ ਆ ਜਾਓ, ਮਿਲ ਜਾਓ, ਕੋਈ ਕਰ ਲਓ, ਜਾਂ ਬਾਬੇ ਨਾਨਕ ਦੇ ਖੂਹ ਤੇ ਇਕੱਠੇ ਹੋ ਜਾਓ ਕਿਤੇ ਕਰਤਾਰਪੁਰ। ਹਾਂ। ਕੋਈ ਕਰ ਲਓ ਢੰਗ ਯਾਰ ਕਦੇ, ਮਤਲਬ ਐਂ ਜ਼ਿੰਦਗੀਆਂ ਲੰਘ ਜਾਣਗੀਆਂ, ਕਿੰਨਾ ਸਮਾਂ ਲੰਘ ਗਿਆ, ਪਾਕਿਸਤਾਨ ਬਣੇ ਨੂੰ 77 ਸਾਲ ਹੋ ਗਏ, ਹੈ ਨਾ?
76।
ਹੈਂ ਜੀ?
76 ਹੋ ਗਏ।
76 ਸਾਲ ਹੋ ਗਏ। ਹਾਂ। ਹਾਂ।
ਮੈਂ ਉਦੋਂ ਤੈਨੂੰ ਦੱਸਿਆ ਹੀ ਹੈ। ਜੀ। ਵੀ 6 ਸਾਲ ਦੇ ਏਟੇ ਬੇਟੇ ਸੀ।
ਜੀ। ਹਾਂ, ਤਾਂ ਹੋਰ ਕੋਈ ਗੱਲ, ਖਾਸ ਗੱਲ ਕੋਈ ਯਾਦ 47 ਦੀ ਜੀ?
47 ਦੀ ਤਾਂ ਇਹੀ ਹੈ, 47 ਤੋਂ ਮਗਰੋਂ ਫਿਰ ਅਸੀਂ ਜਦੋਂ ਸਾਨੂੰ ਜੋਗਾ ਜੀ ਨੇ ਕਿਹਾ ਸਕੂਲ ਦਾ ਲਾਉਣਾ ਪਿੰਡ ਜੀ, ਜਿੱਥੇ ਹੁਣ ਸਕੂਲ ਮੁੰਡਿਆਂ ਵਾਲਾ ਪਾਇਆ। ਇੱਥੇ ਤਾਂ ਸਾਰੀਆਂ ਰੂੜੀਆਂ ਹੁੰਦੀਆਂ, ਬਣੋ ਬਾਤ ਸਕਦਾ।
47 ਦੀ ਗੱਲ ਕਰਨੀ ਆਪਾਂ ਇਕੱਲੀ, ਉਹ ਬਾਅਦ ਚ ਕਰਾਂਗੇ ਆਪਾਂ ਬੈਠ ਕੇ।
ਅੱਛਾ।
ਸਕੂਲ ਦੀਆਂ ਤਾਂ। ਤਾਂ ਇੱਕ ਤਾਂ ਹੁਣ ਲੋਕਾਂ ਨੂੰ ਸੁਨੇਹਾ ਦਿਓ, ਇਹ ਜਿਹੜੇ ਉਦੋਂ 47 ਵੇਲੇ ਜਿਵੇਂ ਲੋਕ ਲੜੇ, ਕਦੇ 84 ਚ ਲੜਦੇ, ਕਦੇ 47 ਚ ਲੜਦੇ ਧਰਮਾਂ ਦੇ ਨਾਂ ਦੇ ਉੱਤੇ, ਇਹ ਲੜਨਾ ਚਾਹੀਦਾ ਧਰਮਾਂ ਦੇ ਨਾਂ ਤੇ ਕਿ ਨਹੀਂ? ਤੁਸੀਂ ਸਿਆਣੇ ਬੰਦੇ ਹੋ, ਕਹੋ, ਆਵਾਜ਼ ਦਿਓ ਵੀ ਇਹ ਕੀ ਕਰਨਾ ਚਾਹੀਦਾ ਹੈ।
ਨਾ ਜੀ, ਇਹ ਤਾਂ ਸ਼ਾਂਤੀ ਚਾਹੀਦੀ ਹੈ।
ਸ਼ਾਂਤੀ ਚਾਹੀਦੀ ਹੈ।
ਹਾਂ ਜੀ।
ਲੋਕਾਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਕਰਤਾਰ ਸਿੰਘ ਵੱਲੋਂ, ਸਾਡੇ ਸਾਰਿਆਂ ਵੱਲੋਂ ਵੀ ਭਾਈ ਧਰਮਾਂ ਦੇ ਨਾਂ ਤੇ ਲੜਨਾ ਨਿਰੀ ਮੂਰਖਤਾ ਹੈ।
ਹਾਂ, ਬੇਨਤੀ ਹੈ। ਮੂਰਖ ਹੈ।
ਇਹ ਮੂਰਖਤਾ ਹੈ। ਕਮਲੇ ਬੰਦੇ ਲੜਦੇ ਆ ਧਰਮਾਂ ਦੇ ਨਾਂ ਤੇ।
ਕਮਲੇ।
47 ਦੇ ਵਿੱਚ ਅਸੀਂ ਕਮਲ ਕੁੱਟਿਆ, ਪਾਗਲਪਣ ਸੀ ਉਹ। ਹੈਂ ਜੀ, ਜੋਗੇ ਪਿੰਡ 'ਚ ਤੁਸੀਂ ਦੱਸਦੇ ਹੋ ਲੁਹਾਰਾਂ ਦੀ ਇੱਕ ਕੁੜੀ ਸੀ ਜਿਹੜੀ ਉਹਨੂੰ ਮਤਲਬ ਖਿੱਚਣ ਦੀ ਕੋਸ਼ਿਸ਼ ਕੀਤੀ, ਉਹ ਕੁੜੀ ਕਹਿੰਦੀ ਵੀ ਮੈਨੂੰ ਮਾਰ ਬੇਸ਼ੱਕ ਦਿਓ, ਮੈਂ ਨਹੀਂ ਜਾਣਾ ਕਿਤੇ ਵੀ।
ਹਾਂ, ਹਾਂ।
ਤੇ ਉਹ ਕੁੜੀ ਨੇ ਲੱਕੜ ਦੇ ਖੁੰਡ ਦੇ ਉੱਤੇ ਆਪਦਾ ਧੌਣ ਰੱਖ ਤੀ, ਆਪਦਾ ਗਰਦਨ ਰੱਖ ਤਾ।
ਰੱਖ ਲਿਆ।
ਉਹਨੂੰ ਕਹਿੰਦੇ ਕਰਤਾਰ ਸਿੰਘ ਹੋਰਾਂ ਨੇ ਜੀ ਦੇਖੋ ਕਿਹਾ ਵੀ ਜਿਹੜੇ ਜ਼ੁਲਮ ਕਰਦੇ ਆ ਨਿਰਦੋਸ਼ ਲੋਕਾਂ ਦੇ ਉੱਤੇ, ਉਹ ਕੋਈ ਵੀ ਹੋਵੇ, ਉਹਨਾਂ ਦਾ ਫਿਰ ਕੱਖ ਨਹੀਂ ਰਹਿੰਦਾ ਹੁੰਦਾ ਤੇ ਕੱਖ ਰਿਹਾ ਨਹੀਂ ਜਿਨ੍ਹਾਂ ਨੇ 47 ਦੇ ਵਿੱਚ ਜ਼ੁਲਮ ਕੀਤੇ ਆ।
ਕਿਸੇ ਨਾਲ ਵੀ ਆਪਾਂ ਠੱਗੀ ਠੋਰੀ।
ਹਾਂ, ਚਲੋ ਤਾਂ ਸਰਦਾਰ ਕਰਤਾਰ ਸਿੰਘ ਜੀ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤਾਂ ਨਾ ਜੀ, ਤੁਹਾਡਾ ਹੈ।
ਬਹੁਤ ਸ਼ੁਕਰੀਆ ਜੀ। ਹਾਂ, ਬਹੁਤ ਧੰਨਵਾਦ
ਜਿਹੜਾ ਮੈਨੂੰ ਅੰਨ੍ਹੇ ਬੰਦੇ ਨੂੰ ਆ ਕੇ ਮਿਲ ਗਏ।
ਨਹੀਂ, ਨਹੀਂ, ਚਲੋ, ਇਹ ਨਿਗਾਹ ਕੋਈ ਨਹੀਂ।
ਨਹੀਂ।
ਨਿਗਾਹ ਕੋਈ ਗੱਲ ਨਹੀਂ, ਸਾਰਿਆਂ ਦੀ ਇੱਕ ਹੋਣੀ ਹੈ ਸਾਰਿਆਂ ਨਾਲ ਇਹ, ਸਾਡੇ ਨਾਲ ਵੀ ਹੋਣੀ ਹੈ ਐਵੇਂ।
ਚਲੋ, ਸਮੇਂ ਸਮੇਂ
ਇਹ, ਹਾਂ, ਘਟਣੀ। ਚਲੋ, ਠੀਕ ਹੈ ਜੀ।
ਹਾਂ, ਸਾਡੇ ਵੇਲੇ 'ਚ ਸਹੂਲਤ ਹੈ ਨਹੀਂ।